ਆਪ ਸਾਰੀ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ।
ਪਿੰਡ ਅੱਜ ਕਾਹਦੇ ਕਰਕੇ ਆਇਆ? ਅੱਜ ਇਸ ਕਰਕੇ ਆਇਆ, ਅੱਜ ਹੱਥ ਬੰਨ੍ਹ ਕੇ ਬੇਨਤੀ ਹੈ ਬਜ਼ੁਰਗੋ, ਮੇਰੀਆਂ ਮਾਵਾਂ ਭੈਣਾਂ ਵੀ ਬੈਠੀਆਂ ਨੇ, ਸਾਡੇ ਨੌਜਵਾਨ ਵੀ ਵੀਰ ਬੈਠੇ ਨੇ। ਇਹ ਜੰਗਾਂ ਉਦੋਂ ਜਿੱਤੀਆਂ ਜਾਂਦੀਆਂ ਹੁੰਦੀਆਂ ਨੇ ਜਦੋਂ ਹਰ ਇੱਕ ਤਿਆਗ ਕਰ ਲਵੇ, ਜਨਤਾ ਨਾਲ ਤੁਰ ਪਵੇ ਵੀ ਅਸੀਂ ਇਸ ਕੋਹੜ ਨੂੰ ਖਤਮ ਕਰਨਾ ਹੈ। ਨਸ਼ਾ ਮੁਕਤ ਸਹੁੰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਦਵਾਨੀਵਾਲ ਦਾ ਨਿਵਾਸੀ ਹਾਂ। ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ, ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ, ਪਿੱਛੋਂ ਆਵਾਜ਼ ਘੱਟ ਆ ਰਹੀ। ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਵਿੱਚ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਦੇ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਦੀ ਪਿੰਡ ਵਿੱਚ ਉਹਨੂੰ ਵੜਨ ਵੀ ਨਹੀਂ ਦੇਵਾਂਗੇ ਤੇ ਉਹਦੀ ਦਖਲਅੰਦਾਜ਼ੀ ਵੀ ਜਿਹੜੀ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਪਿੰਡ ਦੇ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ ਇਕੱਠੇ ਹੋ ਕੇ। ਅੱਜ ਪਿੰਡਾਂ ਦੇ ਵਿੱਚ ਨਹੀਂ, ਇਹ ਸਮਝ ਲਓ ਵੀ ਦੌਰ ਜਿਹੜਾ ਹੈ ਪੂਰੇ ਪੰਜਾਬ ਦੇ ਵਿੱਚ ਅੱਜ ਚੱਲ ਰਿਹਾ ਹੈ। ਔਰ ਇਹ ਜਿਹੜਾ ਪੁਰਾਣੀਆਂ ਸਰਕਾਰਾਂ ਦੀ ਦੇਣ ਸੀ ਜਿਹੜੀ ਇਹ ਨਸ਼ਿਆਂ ਦੀ, ਕਿਉਂਕਿ ਮੈਂ ਆਪ ਅਸੀਂ ਸਾਰੇ ਜਿੱਥੇ ਵੀ ਜਾਂਦੇ ਸਾਂ, ਲੋਕ ਇੱਕ ਗੱਲ ਕਰਦੇ ਸੀ ਵੀ ਇਹ ਪੁਰਾਣੀਆਂ ਸਰਕਾਰਾਂ ਨੇ ਜਿਹੜਾ ਨਸ਼ਾ ਵਾੜਿਆ, ਕੋਹੜ ਹੈ ਜਿਹੜਾ, ਇਹਨੂੰ ਆਪਾਂ ਜੜ੍ਹੋਂ ਉਖੇੜਨਾ ਹੈ। ਔਰ ਅੱਜ ਸਰਕਾਰ ਨੇ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ, ਅੱਜ ਅਰਵਿੰਦ ਕੇਜਰੀਵਾਲ ਜੀ ਵੀ ਪੰਜਾਬ ਦੇ ਵਿੱਚ ਪਹੁੰਚੇ ਨੇ। ਅੱਜ ਇਹ ਨਸ਼ਿਆਂ ਦਾ ਕੋਹੜ ਹੈ ਜਿਹੜਾ, ਅੱਜ ਪਿੰਡ-ਪਿੰਡ ਜਾ ਕੇ ਆਪਾਂ ਆਪਣੇ ਲੋਕਾਂ ਨੂੰ, ਆਪਣੇ ਸਰਪੰਚ ਸਾਹਿਬਾਨਾਂ ਨੂੰ, ਆਪਣੇ ਮੈਂਬਰ ਸਾਹਿਬਾਨਾਂ ਨੂੰ, ਆਪਣੇ ਸਾਰੇ ਪਿੰਡ ਨਿਵਾਸੀਆਂ ਨੂੰ ਅੱਜ ਮੈਂ ਕਹਿ ਸਕਦਾ ਵੀ ਉਜਾਗਰ ਕਰ ਰਹੇ ਹਾਂ ਔਰ ਪ੍ਰਣ ਕਰ ਰਹੇ ਹਾਂ, ਸਹੁੰ ਖਾ ਕੇ ਚੱਲ ਰਹੇ ਹਾਂ ਵੀ ਆਪਾਂ ਜਿਹੜਾ ਆਪਣਾ ਪਿੰਡ ਹੈ ਉਹਨੂੰ ਨਸ਼ਾ ਮੁਕਤ ਬਣਾਵਾਂਗੇ। ਸੋ ਮੇਰੇ ਨਾਲ ਮੇਰੇ ਬਜ਼ੁਰਗ ਸਾਹਿਬਾਨ, ਮੇਰੀਆਂ ਮਾਵਾਂ ਭੈਣਾਂ, ਸਾਡੇ ਨੌਜਵਾਨ ਵੀਰ, ਮੈਨੂੰ ਖੁਸ਼ੀ ਹੁੰਦੀ ਹੈ ਵੀ ਜਿਨ੍ਹਾਂ ਦੇ ਆਉਣ ਵਾਲੇ ਸਮੇਂ ਨੂੰ ਪੰਜਾਬ ਦੇ ਉੱਤੇ ਮੈਂ ਕਹਿ ਸਕਦਾ ਵੀ ਮੋਢਿਆਂ ਦਾ ਜਿਨ੍ਹਾਂ ਦੇ ਉੱਤੇ ਭਾਰ ਪੈਣਾ ਹੈ, ਨੌਜਵਾਨੀ ਸਾਡੀ ਜਿਹੜੀ ਪੁਰਾਣੀਆਂ ਸਰਕਾਰਾਂ ਦੀ ਦੇਣ ਸੀ, ਨਸ਼ੇ ਪ੍ਰਤੀ ਜਿਹੜਾ ਇਹ ਕੋਹੜ ਸਾਨੂੰ ਚੰਬੜਾ ਗਈ ਸੀ, ਅੱਜ ਅਸੀਂ ਉਸ ਕੋਹੜ ਨੂੰ ਹਟਾ ਕੇ ਇੱਕ ਨਵੇਂ ਉਪਰਾਲੇ ਨੂੰ ਤੁਰ ਪਏ ਹਾਂ। ਸੋ ਮੈਂ ਧੰਨਵਾਦ ਕਰਦਾ ਹਾਂ ਮੁੱਖ ਮੰਤਰੀ ਸਾਹਿਬ ਪੰਜਾਬ ਦਾ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਉਪਰਾਲਾ ਜਿਹੜਾ ਮੇਰੇ ਨਾਲ ਮੇਰੀ ਸਾਰੀ ਟੀਮ, ਮੈਂ ਕਹਿ ਸਕਦਾ ਹਾਂ ਆਲਾ ਅਫਸਰ ਅਧਿਕਾਰੀ ਵੀ ਅੱਜ ਦੇ ਸਮੇਂ ਆਪਾਂ ਇਹੋ ਪ੍ਰਣ ਕਰਕੇ ਚੱਲ ਰਹੇ ਹਾਂ ਵੀ ਜੇ ਸਾਡੇ ਪੰਜਾਬ ਦੀ ਅਸੀਂ ਜਵਾਨੀ ਬਚਾ ਲਈ ਤੇ ਸਭ ਤੋਂ ਵੱਧ ਔਰ ਵੱਡੀ ਇਹ ਪੰਜਾਬ ਦੀ ਤਰੱਕੀ ਹੋਊਗੀ। ਸਭ ਤੋਂ ਪਹਿਲਾਂ ਅਸੀਂ ਇਹ ਨਸ਼ਿਆਂ ਦਾ ਕੋਹੜ ਜਿਹੜਾ ਇਹਨੂੰ ਕਵਰ ਕਰੀਏ ਜੀ। ਹੁਣ ਹਰ ਪਿੰਡਾਂ ਦੇ ਵਿੱਚ ਨਸ਼ੇ ਦਾ ਮੁਹਿੰਮ ਸਾਡੀ ਜਿਹੜੀ ਹੈ ਯੁੱਧ ਨਸ਼ੇ ਦੇ ਵਿਰੁੱਧ ਚੱਲ ਰਹੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਹਰ ਪਿੰਡਾਂ ਦੇ ਵਿੱਚ ਖੇਡ ਦਾ ਜਿਹੜੇ ਗਰਾਊਂਡਾਂ ਦਿੱਤੀਆਂ ਜਾਣ, ਵਧੀਆ ਪਾਰਕ ਪਾਰਕਿੰਗਾਂ ਵੀ ਪਾਰਕਾਂ ਬਣਾਈਆਂ ਜਾਣ, ਤਾਂ ਜੋ ਕਿ ਸਾਡੇ ਬਜ਼ੁਰਗ ਪਾਰਕਾਂ ਦੇ ਵਿੱਚ ਜਾ ਸਕਣ, ਸਾਡੇ ਨੌਜਵਾਨ ਜਿਹੜੇ ਨੇ ਉਹ ਗਰਾਊਂਡਾਂ ਦੇ ਵਿੱਚ ਜਾ ਸਕਣ। ਔਰ ਵਧੀਆ ਉਪਰਾਲਾ ਜਿਹੜਾ ਪੰਜਾਬ ਸਰਕਾਰ ਨੇ ਉਲੀਕਿਆ ਹੈ, ਸਾਡੀ ਮੈਨੂੰ ਖੁਸ਼ੀ ਵੀ ਹੈ ਵੀ ਮੈਂ ਉਸ ਪਾਰਟੀ ਦਾ ਸਿਪਾਹੀ ਹਾਂ ਜਿਹੜਾ ਵਾਕਿਆ ਹੀ ਇੱਕ ਪੰਜਾਬ ਦਾ ਦਰਦ ਉਹਨੂੰ ਆਪਣੇ ਲੋਕਾਂ ਦੇ ਦਰਦ ਨੂੰ ਆਪਣਾ ਦਰਦ ਸਮਝਦੀ ਹੈ। ਤੁਹਾਨੂੰ ਦੱਸਣਾ ਚਾਹੁੰਦਾ, ਤਕਰੀਬਨ ਇਹ ਬਟਾਲੇ ਨੂੰ ਚਾਰ ਬਲਾਕ ਪੈਂਦੇ ਨੇ ਔਰ ਮੈਂ ਕਹਿ ਸਕਦਾ ਵੀ ਨੀਅਰ ਅਬਾਊਟ ਜਿੰਨਾ ਵੀ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਜਿੱਥੇ ਵੀ ਪੰਚਾਇਤ ਦੀ ਜਗ੍ਹਾ ਸਾਨੂੰ ਨਜ਼ਰ ਆ ਰਹੀ ਹੈ, ਆਪਾਂ ਉੱਥੋਂ ਗਰਾਊਂਡ ਦਾ ਜਿਹੜਾ ਵਾਲੀਬਾਲ ਦੀ ਗਰਾਊਂਡ ਹੋ ਗਈ, ਬੈਡਮਿੰਟਨ ਦੀ ਗਰਾਊਂਡ ਹੋ ਗਈ, ਉਹ ਜਿਹੜੀ ਪ੍ਰਾਪਰਲੀ ਸਾਡੀ ਕੋਸ਼ਿਸ਼ ਹੈ ਵੀ ਉਹਨਾਂ ਨੂੰ ਤਿਆਰ ਕਰਕੇ ਵਧੀਆ ਢੰਗ ਨਾਲ ਉਹਨਾਂ ਦੇ ਹਵਾਲੇ ਕਰੀਏ ਜੀ। ਦੇਖੋ, ਮੈਂ ਦੱਸਣਾ ਚਾਹੁੰਦਾ ਜੀ, ਜੰਗਾਂ ਜੇ ਜਿੱਤੀਆਂ ਨੇ ਤੇ ਲੋਕਾਂ ਦੇ ਸਹਿਯੋਗ ਨਾਲ ਜਿੱਤੀਆਂ ਜਾਂਦੀਆਂ ਨੇ। ਔਰ ਆਹ ਜਿਹੜਾ ਉਪਰਾਲਾ ਜਿਹੜਾ ਕੀਤਾ ਹੈ ਸਰਕਾਰ ਨੇ, ਅੱਜ ਇੱਕ ਬਤੌਰ ਮੈਂ ਕਹਿ ਸਕਦਾ ਵੀ ਪਾਰਟੀ ਨੇ ਇੱਕ ਮੈਂ ਮੈਂ ਅੱਗੇ ਵੀ ਲੋਕਾਂ ਨਾਲ ਅਕਸਰ ਗੱਲ ਕਰਦਾ ਵੀ ਤੁਹਾਡੇ ਕੋਲ ਪੁਰਾਣੇ ਲੀਡਰ ਸਿਰਫ ਵੋਟਾਂ ਲਈ ਆਉਂਦੇ ਰਹੇ, ਪਰ ਤੁਹਾਡੇ ਹੱਕਾਂ ਲਈ, ਤੁਹਾਡੇ ਬੱਚਿਆਂ ਦੀ ਭਾਵੇਂ ਕੋਈ ਕਿਸੇ ਨੇ ਗੱਲ ਨਹੀਂ ਕੀਤੀ। ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਦੇ ਐਮ ਐਲ ਏ ਮੈਂ ਕਹਿ ਸਕਦਾ ਵੀ ਪਿੰਡਾਂ ਦੇ ਵਿੱਚ ਜਾ ਕੇ ਸਕੂਲਾਂ ਦੇ ਉਦਘਾਟਨ ਕਰ ਰਹੇ ਨੇ, ਦੱਸ ਰਹੇ ਹਾਂ ਪਿੰਡ ਵਾਲਿਆਂ ਨੂੰ, ਸ਼ਹਿਰ ਵਾਲਿਆਂ ਨੂੰ ਦੱਸ ਰਹੇ ਹਾਂ ਵੀ ਆਹ ਤੁਹਾਡੀਆਂ ਵਾਰਡਾਂ ਦੇ ਵਿੱਚ, ਆਹ ਸਕੂਲਾਂ ਦੇ ਵਿੱਚ ਅਸੀਂ ਪੈਸਾ ਦਿੱਤਾ ਹੈ। ਅੱਜ ਹੁਣ ਨੌਜਵਾਨੀ ਦੀ ਜਵਾਨੀ ਨੂੰ ਬਚਾਉਣ ਦੀ ਬੇਨਤੀ ਕਰ ਰਹੇ ਹਾਂ, ਉਹ ਇਹੋ ਬੇਨਤੀ ਕਰ ਰਹੇ ਵੀ ਤਗੜੇ ਹੋ ਕੇ ਪ੍ਰਣ ਕਰਕੇ ਚੱਲੀਏ, ਇਕੱਠੇ ਹੋ ਕੇ ਚੱਲੀਏ, ਤਾਂ ਜੋ ਕਿ ਇਹ ਨਸ਼ਿਆਂ ਦਾ ਕੋਹੜ ਨੂੰ ਜਿਹੜਾ ਬਿਲਕੁਲ ਖਤਮ ਕਰ ਸਕੀਏ।
ਨੌਜਵਾਨਾਂ ਦਾ, ਸਾਰੀ ਸੰਗਤ ਦਾ ਬਹੁਤ ਸਹਿਯੋਗ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਹਰਜੀਤ ਕੌਰ ਹੈ, ਮੈਂ ਪਿੰਡ ਦੀ ਆਸ਼ਾ ਵਰਕਰ ਹਾਂ ਜੀ।
ਇਸ ਸਹਿਯੋਗ ਦਾ ਕਾਰਨ ਕਰਕੇ ਸਾਡੇ ਪਿੰਡ ਮੈਨੂੰ ਉਮੀਦ ਹੈ ਪਚਾਨਵੇਂ ਪਰਸੈਂਟ ਨਸ਼ਾ ਨਹੀਂ ਹੈਗਾ।
ਤੇ ਬੜਾ ਵਧੀਆ ਉਪਰਾਲਾ ਕਰ ਰਹੇ ਐਮਐਲਏ ਸਾਹਿਬ ਜਿਹੜਾ ਨਸ਼ਿਆਂ ਵਿਰੁੱਧ ਕਰਨ ਡੇ ਆ, ਕਿ ਸਾਨੂੰ ਸਾਥ ਦੇਣਾ ਚਾਹੀਦਾ ਪਿੰਡ ਵਾਲਿਆਂ ਨੂੰ, ਕਿ ਜਿਹੜੇ ਪਿੰਡ 'ਚ ਨਸ਼ਾ ਵੇਚਦੇ ਆ ਜਾਂ ਜਿਹੜੇ ਬੱਚੇ ਕਰਨ ਡੇ ਆ, ਉਹਨਾਂ ਦਾ ਧਿਆਨ ਰੱਖਿਆ ਜਾਏ ਕਿ ਨਸ਼ਾ ਵੇਚਣ ਵਾਲਿਆਂ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਪਿੰਡ ਵਾਲਿਆਂ ਨੂੰ।
ਜਿਹੜਾ ਇੱਕਾ ਦੁੱਕਾ ਹੈਗਾ ਏ, ਉਹ ਪ੍ਰਸ਼ਾਸਨ ਨੂੰ ਵੀ ਪਤਾ ਏ, ਜਿਹੜਾ ਸਾਡੇ ਪਿੰਡ ਨਸ਼ਾ ਵਿਕਦਾ ਏ, ਸ਼ਰੇਆਮ ਵਿਕਦਾ ਏ। ਔਰ ਸ਼ਾਮ ਸਵੇਰੇ ਸ਼ਾਮ ਸਵੇਰੇ ਉੱਥੇ ਭੀੜ ਲੱਗੀ ਹੁੰਦੀ ਆ।
ਹਾਂਜੀ, ਜੇ ਪਿੰਡ ਵਾਲੇ ਸਾਥ ਦੇਣਗੇ ਸਾਰੇ ਰਲ ਮਿਲ ਕੇ ਤੇ ਪਏਗਾ ਫਰਕ ਉਹਨਾਂ ਦੇ ਉੱਤੇ।
ਤੇ ਸਾਡੀ ਬੇਨਤੀ ਆ ਕਿ ਸਾਰੇ ਪਿੰਡ, ਸਾਡੇ ਦੋ ਚੋਣ ਨਗਰਾਂ ਦੀ ਵੀ ਸਾਨੂੰ ਸ਼ਿਕਾਇਤਾਂ ਆਉਂਦੀਆਂ ਵੀ ਤੁਸੀਂ ਕੀ ਕਰਦੇ ਹੋ, ਜਿਹੜਾ ਉਹਨਾਂ ਦੇ ਮਤਲਬ ਖਿਲਾਫ ਆਵਾਜ਼ ਕੀ ਨਹੀਂ ਉਠਾਉਂਦੇ।
ਬਾਕੀ ਇਹ ਕਿ ਪਿੰਡ ਦੇ ਵਾਲਿਆਂ ਨੂੰ ਸਾਰੇ ਪਿੰਡ ਦੇ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਵਾ, ਕਿਉਂਕਿ ਸਾਡੇ ਬੱਚਿਆਂ ਦੇ ਭਲੇ ਵਾਸਤੇ ਹੀ ਕਰਨ ਡੇ ਸਾਰਾ ਕੁਛ, ਤੇ ਬਹੁਤ ਵੱਡਾ ਉਪਰਾਲਾ ਕਰਨ ਡੇ ਆ।
ਆਪਾਂ ਕਾਫੀ ਵਾਰ ਲਿਖ ਕੇ ਵੀ ਦੇ ਚੁੱਕੇ ਹਾਂ, ਪੰਚਾਂ ਸਰਪੰਚਾਂ ਦੀਆਂ ਆਪਣਾ ਲਿਖਤੀ ਰੂਪ ਚ ਦਿੱਤਾ ਆਪਾਂ ਪਿੱਛੇ ਵੀ ਪਿਛਲੇ ਸਾਲ।
ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸਾਥ ਦੇਣਾ ਚਾਹੀਦਾ ਇਹਨਾਂ ਦਾ। ਹਾਂਜੀ, ਜੇ ਆਏ ਆ ਤੇ ਹੁਣ ਕਰਨਗੇ ਜ਼ਰੂਰ, ਹੋਏਗਾ ਫਾਇਦਾ ਇਹਨਾਂ ਦਾ ਜ਼ਰੂਰ। ਹਾਂ।
India Crime News, जुल्म के खिलाफ जंग। आप देख रहे हैं India Crime News.